ਕਿਹੜੀ ਕੈਬਨਿਟ ਜੀ ਉਸ ਸਮਾਂ ਦੇ ਜਿਹੜੇ ਮੰਤਰੀ ਸੀ ਜਿਹੜੀ ਕੈਬਨਿਟ ਹੈ ਉਹ ਤੇ ਇਸ ਵੇਲੇ ਭਗਵੰਤ ਸਿੰਘ ਮਾਨ ਦੀ ਹੈ ਮੇਰੀ ਕੈਬਨਿਟ ਜੀ 2007 ਤੋਂ ਲੈ ਕੇ 2017 ਤੱਕ ਜਿਹੜੇ ਕੈਬਨਿਟ ਵਜ਼ੀਰ ਰਹੇ ਚਾਰ ਵਜ਼ੀਰਾਂ ਦੇ ਨਾਲ ਅਜ ਸੁਖਵੀਰ ਸਿੰਘ ਬਾਦਲ ਜਿਹੜੇ ਨੇ ਕਹਿੰਦੇ ਮੈਂ ਨਮਾਣੇ ਸਿੱਖ ਦੇ ਤੌਰ ਤੇ ਆ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚ ਕੇ ਮਾਫੀਨਾਮਾ ਰੱਖਿਆ ਪਹਿਲਾਂ ਤੇ ਮੇਰੀ ਬੇਨਤੀ ਹੈ ਕਿ ਸ਼ਾਇਦ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਪੰਥਕ ਮਰਿਆਦਾ ਦਾ ਹੀ ਨਹੀਂ ਪਤਾ ਸ਼ਾਇਦ ਉਹਨੂੰ ਇਹ ਵੀ ਨਹੀਂ ਪਤਾ ਕਿ ਜਿਹੜਾ ਤਨਖਾਈ ਆ ਹੁੰਦਾ ਉਹ ਉਨੀ ਚਿਰ ਤੱਕ ਸ਼੍ਰੀ ਅਕਾਲ ਪਤਾ ਸਾਹਿਬ ਤੇ ਨਹੀਂ ਜਾ ਸਕਦਾ ਜਿੰਨੀ ਚਿਰ ਤੱਕ ਸਿੰਘ ਸਾਹਿਬ ਉਹਨਾਂ ਨੂੰ ਖਿਮਾ ਜਾਚਨਾ ਕਰਨ ਦੀ ਲਈ ਬੁਲਾਉਂਦੇ ਨਹੀਂ ਕਿਉਂਕਿ ਇਹ ਇਹ ਪਹਿਲਾਂ ਜਾ ਕੇ ਉੱਥੇ ਚਿੱਠੀ ਦੇਣਗੇ ਚਿੱਠੀ ਭੇਜਣਗੇ ਕਿ ਸਾਨੂੰ ਮੌਕਾ ਦਿੱਤਾ ਜਾਵੇ ਮੈਂ ਉੱਥੇ ਖਿਮਾ ਜਾਚਨਾ ਕਰਨਾ ਚਾਹੁੰਨਾ ਤੇ ਫਿਰ ਉੱਥੇ ਜਾਣਗੇ ਕਿਉਂਕਿ ਸ਼੍ਰੀ ਅਕਾਲ ਪਤਾ ਸਾਹਿਬ ਦੇ ਉੱਤੇ ਪਹਿਲਾਂ ਜਾ ਨਹੀਂ ਸਕਦੇ ਕੁਰਦਵਾਰਾ ਸਾਹਿਬ ਵਿੱਚ ਵੀ ਜਾ ਸਕਦੇ ਆ ਲੇਕਿਨ ਨਾ ਉਹਨਾਂ ਦੀ ਕੜਾ ਪ੍ਰਸ਼ਾਦੀ ਦੇਖ ਪਰਵਾਰ ਕੀਤੀ ਜਾ ਸਕਦੀ ਹੈ ਤੇ ਨਾ ਉਹਨਾਂ ਦੀ ਅਰਦਾਸ ਕੀਤੀ ਜਾ ਸਕਦੀ ਹੈ ਪਹਿਲਾਂ ਤੇ ਗੱਲ ਨੂੰ ਸਮਝ ਲਓ ਇਹ ਕੋਈ ਧਾਰਮਿਕ ਤੇ ਮर्याਦਾ ਨਹੀਂ ਇਹ ਕੋਈ ਸਾਡੀਆਂ ਪੰਥਕ ਤੌਰ ਦੇ ਉੱਤੇ ਪਰੰਪਰਾਵਾਂ ਨੇ ਮੈਨੂੰ ਸਮਝ ਨਹੀਂ ਆਂਦੀ ਕਿ ਸਰਦਾਰ ਖਬੀਰ ਸੇ ਬਾਦਲ ਗੁਨਾਹ ਤੇ ਗੁਨਾਹ ਕਿਉਂ ਕਰ ਰਹੇ ਸ਼੍ਰੀ ਅਕਾਲ ਸਾਹਿਬ ਦਾ ਕੱਲ ਹੁਕਮ ਹੋਇਆ ਕਿ ਇਹਨਾਂ ਨੂੰ ਤਰਖਾਇਆ ਕੀਤਾ ਗਿਆ ਔਰ ਤਨਖਾਈ ਦਾ ਜਾਂ ਪਤਿਤ ਬੰਦਾ ਸ਼੍ਰੋਮਣੀ ਕਾਰੀ ਦਾ ਪ੍ਰਧਾਨ ਨਹੀਂ ਬਣ ਸਕਦਾ ਉਹਨੂੰ ਇਮੀਡੀਏਟਲੀ 50 ਮਿੰਟਾਂ ਵਿੱਚ ਅਸਤੀਫਾ ਦੇਣਾ ਬੰਦਾ ਸੀ ਜਿਹੜਾ ਵਿਅਕਤੀ ਕਹਿੰਦਾ ਮੈਂ ਨਿਮਾਨਾ ਬਣ ਕੇ ਜਾ ਰਿਹਾ ਹਾਂ ਉਹ ਇੱਕ ਪ੍ਰਧਾਨਗੀ ਨਹੀਂ ਛੱਡ ਰਿਹਾ ਤੇ ਨਿਮਾਨਾ ਕਿੱਥੋਂ ਬਣ ਗਿਆ ਨਿਮਾਨਾ ਮਨੋਂ ਬਣਨਾ ਹੁੰਦਾ ਹੈ ਨਾ ਕਿ ਲੋਕਾਂ ਨੂੰ ਸ਼ੋਅ ਕਰਕੇ ਬਣਨਾ ਹੁੰਦਾ ਹੈ ਇਸ ਕਰਕੇ ਮੈਂ ਸਮਝੀ ਦਿਆਂ ਕਿ ਉਹ ਸਾਰੇ ਸ਼੍ਰੀ ਕਾਤਰ ਸਾਹਿਬ ਦੇ ਉੱਤੇ ਵੀ ਡਰਾਮੇ ਕਰਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਬੜੀ ਅਫਸੋਸ ਦੀ ਗੱਲ ਹੈ ਇਹ ਤਾਂ ਗੁਰੂ ਹਰਗੋਬਿੰਦ ਸਾਹਿਬ ਹੀ ਇਹਦਾ ਨਵੇੜਾ ਕਰ ਸਕਦਾ ਅਸੀਂ ਕੀ ਕਹਿ ਸਕਦੇ ਪਰ ਇਸ ਮੈਨੂੰ ਲੱਗਦਾ ਹੈ ਕਿ ਕੁਝ ਜਿਹੜਾ মিডিਆ ਨੂੰ ਜਾਂ ਸੋਸ਼ਲ ਮੀਡੀਆ ਤੇ ਆਪਣਾ ਸਿਰਫ ਪੋਣਾ ਚਾਹੁੰਦੇ ਆ ਕਿ ਮੈਨੂੰ ਕੋਈ ਪਰਵਾਹ ਨਹੀਂ ਮੈਨੂੰ ਕੋਈ ਤਰਖਾਈਆ ਦੀ ਕਹਿ ਦੇਵੇ ਮੈਨੂੰ ਕੋਈ ਸਜ਼ਾ ਲਾ ਦੇਵੇ ਮੈਂ ਤੇ ਆਪਣੀ ਮਰਜ਼ੀ ਕਰਾਂਗਾ ਸੋ ਇਹ ਗੱਲਾਂ ਜਿਹੜੀਆਂ ਸੋਭਾ ਨਹੀਂ ਦਿੰਦੀਆਂ ਨੰਬਰ 1 ਨੰਬਰ 2 ਤਖਤ ਦੇ ਜਥੇਦਾਰ ਸਾਹਿਬ ਵੱਲੋਂ ਜਦੋਂ ਐਲਾਨ ਕੀਤਾ ਗਿਆ ਸੀ ਉਦੋਂ ਇਹ ਕਿਹਾ ਗਿਆ ਸੀ ਕਿ 15 ਦਿਨਾਂ ਦੇ ਵਿੱਚ ਵਿੱਚ ਜਿਹੜੀ ਉਸ ਵੇਲੇ ਦੀ ਕੈਬਨਟ ਸੀ ਉਹ پیش ਹੋ ਕੇ ਆਪਣਾ ਉਹ ਉਹ ਪਹਿਲਾਂ ਆ ਕੇ ਸਪਸ਼ਟੀਕਰਨ ਦੇਵੇ ਹੁਣ ਸਪਸ਼ਟੀਕਰਨ ਪਹਿਲਾਂ ਸਾਰਿਆਂ ਦਾ ਆਏਗਾ ਉਸ ਤੋਂ ਬਾਅਦ ਸੁਖਵੀਰ ਸਿੰਘ ਬਾਦਲ ਨੂੰ ਬੁਲਾਇਆ ਜਾਏਗਾ ਕਿਉਂਕਿ ਜਿਹੜਾ ਸਪਸ਼ਟੀਕਰਨ ਦੇਣਾ ਉਹਨਾਂ ਨੇ ਵੀ ਜਿਸ ਤਰ੍ਹਾਂ ਇੱਕ ਗਵਾਹੀ ਦੇ ਤੌਰ ਦੇ ਉੱਤੇ ਦੱਸ ਰਿਹਾ ਹੈ ਕਿ ਇਹ ਘਟਨਾ ਕਿੱਦਾਂ ਹੋਈ ਕੌਣ-ਕੌਣ ਇਹਨੂੰ ਜਾਣਦਾ ਕਿਹਦੇ ਨਾਲ ਸਲਾਹ ਹੋਈ ਕਿਹਦੇ ਨਾਲ مشورہ ਹੋਇਆ ਕਿਹਦੇ ਸਾਹਮਣੇ ਫੈਸਲੇ ਕੀਤੇ ਗਏ ਇਹ ਸਾਰੇ ਕੈਬਨਰ ਮੰਤਰੀ ਜਿਹੜੇ ਰਹੇ ਆ ਇਹਨਾਂ ਨੇ ਜਾ ਕੇ ਪਲਸ ਸਪਸ਼ਟੀਕਰਨ ਦੇਣਾ 15 ਦਿਨ ਦੇ ਵਿੱਚ ਇਹਨਾਂ ਸਪਸ਼ਟੀਕਰਨ ਦੇਣਾ ਉਸ ਤੋਂ ਬਾਅਦ ਸਰਦਾਰ ਸੁਖਬੀਸੇ ਬਦਲ ਟਾਈ ਮੰਗਣਗੇ ਫਿਰ ਉਹਨਾਂ ਨੂੰ ਟਾਈ ਮਿਲੇਗਾ ਪਤਾ ਨਹੀਂ ਕਿਉਂ ਇਹਦਾ